ਹੋਣਾ। ਉਹ ਕਹਾਵਤ ਤੇ ਜਿਹੜਾ ਹੈ ਇਹ ਗਪੋੜ ਸੰਖ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਉਹ ਖਰਾ ਉਤਰ ਰਿਹਾ ਹੈਗਾ। ਗੱਲਾਂ, ਚੁਟਕਲੇ ਔਰ ਵਾਰ-ਵਾਰ ਉਹੀ ਆਪਣੇ ਜਿਹੜੀਆਂ ਸਤਰਾਂ ਰੱਟੀਆਂ ਹੋਈਆਂ ਉਹੀ ਬੋਲੀ ਜਾ ਰਹੇ ਨੇ ਕਿ ਤੇਰੇ ਕਾਲਜੇ 'ਚ ਲੱਗੀ ਅਜੇ ਛੁਰੀ ਨਹੀਂ, ਇਹ ਨਾ ਸਮਝੀਂ ਸ਼ਹਿਰ ਦੀ ਹਾਲਤ ਬੁਰੀ ਨਹੀਂ। ਮੁੱਖ ਮੰਤਰੀ ਪੰਜਾਬ ਤਿੰਨ ਸਾਲਾਂ ਬਾਅਦ ਵੀ ਇਹੀ ਕੋਟੇਸ਼ਨ ਜਿਹੜੀ ਅੱਜ ਤੋਂ ਤਿੰਨ ਸਾਲ ਪਹਿਲਾਂ ਵਰਤ ਰਹੇ ਸੀਗੇ, ਉਹੀ ਕੋਟੇਸ਼ਨ ਅੱਜ ਉਹਨਾਂ ਦੀ ਚੱਲ ਰਹੀ ਹੈਗੀ ਹੈ। ਕਿ ਆਖਰਕਾਰ ਉਹੀ ਰਟੀਆਂ ਰਟਾਈਆਂ ਸਤਰਾਂ ਜਿਹੜੀਆਂ ਉਹ ਪੰਜਾਬ ਦੇ ਮਸਲਿਆਂ ਦਾ ਹੱਲ ਕਰਨਗੀਆਂ? ਕਿ ਵਾਰ-ਵਾਰ ਇਹੀ ਚੀਜ਼ਾਂ ਬੋਲ ਕੇ ਜਿਹੜਾ ਉਹ ਆਪਣਾ ਜਿਹੜਾ ਉਹਨਾਂ ਦੇ ਇੱਕ ਦਬਦਬਾ ਜਾਂ ਜਿਹੜਾ ਉਹਨਾਂ ਤੇ ਵਿਸ਼ਵਾਸ ਲੋਕਾਂ ਨੇ ਰੱਖਿਆ ਹੋਇਆ ਸੀਗਾ ਉਸ ਨੂੰ ਬਹਾਲ ਕਰ ਪਾਉਣਗੇ? ਐਵੇਂ ਦਾ ਕੁਝ ਨਹੀਂ ਹੋਣ ਵਾਲਾਗਾ। ਸੁਪਰ ਸੀਐਮ ਸਾਹਿਬ ਕੇਜਰੀਵਾਲ ਜੀ ਉਹ ਦਿੱਲੀ ਤੋਂ ਆ ਚੁੱਕੇ ਨੇ ਔਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਜੇਲ੍ਹ ਤੋਂ ਜ਼ਮਾਨਤ ਤੇ ਆਏ ਤੁਹਾਡੇ ਉੱਥੋਂ ਦੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ ਔਰ ਉਹਨਾਂ ਦੇ ਸਤਿੰਦਰ ਜੈਨ ਜੀ, ਉਹਨਾਂ ਨੂੰ ਪੰਜਾਬ ਦੇ ਜਿਹੜਾ ਉਹ ਪ੍ਰਭਾਰੀ ਲਾਇਆ ਜਾਂਦਾ ਹੈਗਾ। ਔਰ ਪ੍ਰਭਾਰੀ ਖਾਸ ਤੌਰ ਤੇ ਬਿਹਾਰ ਔਰ ਉੱਤਰ ਪ੍ਰਦੇਸ਼ ਦੇ ਵਿੱਚ ਉਧਰੋਂ ਦੀ ਜਿਹੜੀ ਭਾਸ਼ਾ ਜਿਹੜੀ ਹੈ ਉਹ ਵਰਤੀ ਜਾਂਦੀ ਹੈ। ਪ੍ਰਭਾਰੀ ਦਾ ਜਦੋਂ ਤੁਸੀਂ ਮਤਲਬ ਵੇਖੋਗੇ ਉਹ ਹੁੰਦਾ ਇੰਚਾਰਜ। ਵੇਖੋ, ਉਹਨਾਂ ਨੂੰ ਇੰਚਾਰਜ ਲਾ ਕੇ ਉਹਨਾਂ ਨੂੰ ਜਿਹੜੀ ਇਹ ਪ੍ਰੋਟੈਕਸ਼ਨ ਦੇ ਰਹੇ ਹੈ, ਤਾਂ ਇੱਥੋਂ ਹੀ ਸਾਫ਼ ਸਿੱਧ ਹੁੰਦਾ ਹੈ ਕਿ ਪੰਜਾਬ ਦੀ ਜਿਹੜੀ ਸਾਰੀ ਵਾਗਡੋਰ ਜਿਹੜੀ ਹੈ ਉਹ ਚੱਲ ਕਿੱਥੋਂ ਰਹੀ ਹੈ। ਉਹਨਾਂ ਨੂੰ ਪੰਜਾਬ ਦੇ ਹਾਲਾਤਾਂ ਦਾ ਕੀ ਪਤਾ ਹੈ ਕਿ ਪੰਜਾਬ ਦੇ ਜ਼ਮੀਨੀ ਹਾਲਾਤ ਕੀ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਉਜਾੜਾ ਕਰਿਆ, ਵੀਆਈਪੀ ਕਲਚਰ ਜਿਹੜਾ ਇਹ ਖਤਮ ਕਰਨ ਆਏ ਸੀਗੇ, ਪਰ ਤੁਸੀਂ ਦੇਖ ਸਕਦੇ ਹੋ ਕਿ ਵੀਆਈਪੀ ਕਲਚਰ ਦੇ ਵਿੱਚ ਜਿਹੜੀ ਬੜ੍ਹੋਤਰੀ ਜਿਹੜੀ ਹੈ ਉਹ ਕਿੰਨੀ ਜ਼ਿਆਦਾ ਹੋਈ ਹੈ। ਖੁਦ ਸੀਐਮ ਮਾਨ ਸਾਹਿਬ ਦੇ ਮਾਤਾ ਜੀ ਜਿਹੜੇ ਹੈਗੇ ਆ ਉਹ ਆਪ ਜਿਹੜਾ ਹੈਗਾ ਵਿਦੇਸ਼ੀ ਦੌਰਿਆਂ ਤੇ ਜਿਹੜਾ ਹੈਗਾ ਉਹ ਗਿਆਰਾਂ ਤੋਂ ਪੰਦਰਾਂ ਵਾਰ ਜਿਹੜਾ ਹੈਗਾ ਉਹ ਆਪ ਵੀ ਫੋਰਨ ਕੰਟਰੀਆਂ ਦੇ ਵਿੱਚ ਜਾ ਚੁੱਕੀ ਹੈਗੀ ਹੈ। ਤਾਂ ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ ਗੁਜਰਾਤ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਇਹਨਾਂ ਦੀਆਂ ਵਿਧਾਨ ਸਭਾ ਦੀਆਂ ਜਦੋਂ ਚੋਣਾਂ ਹੋਈਆਂ ਤਾਂ ਪੰਜਾਬ ਦੇ ਖਜ਼ਾਨੇ ਨੂੰ ਕਿਸ ਤਰ੍ਹਾਂ ਵਰਤਿਆ ਗਿਆ, ਸਾਰਾ ਜਿਹੜਾ ਪ੍ਰਚਾਰ ਹੈ ਉਹ ਪੰਜਾਬ ਦੇ ਖਜ਼ਾਨੇ ਤੇ ਉਸ ਦਾ ਭਾਰ ਪਾਇਆ ਗਿਆ। ਪੰਜਾਬ ਦੇ ਪੈਸੇ ਦੀ ਦੁਰਵਰਤੋਂ ਜਿਹੜੀ ਹੈ ਸਾਥੀਓ ਉਹ ਨਾਲ ਦੀਆਂ ਸਟੇਟਾਂ ਦੇ ਵਿੱਚ ਜਿਹੜਾ ਹੈ ਉਹ ਇਹਨਾਂ ਦੇ ਆਕਾ ਦੇ ਵੱਲੋਂ ਕੀਤੀ ਗਈ, ਜਿਸ ਤੇ ਜਿਹੜਾ ਹੈ ਉਹ ਮੁੱਖ ਮੰਤਰੀ ਪੰਜਾਬ ਜਿਹੜੇ ਹੈ ਉਹ ਬਿਲਕੁਲ ਜਿਹੜਾ ਹੈ ਉਹ ਚੁੱਪ ਰਹੇ ਔਰ ਲਗਾਤਾਰ ਜਿਹੜਾ ਹੈਗਾ ਉਹਨਾਂ ਨੇ ਪੰਜਾਬ ਨੂੰ ਵਰਤਣ ਦਾ ਜਿਹੜਾ ਉਹ ਠੇਕਾ ਜਿਹੜਾ ਹੈ ਉਹ ਦਿੱਲੀ ਦੇ ਹੱਥ ਸੌਂਪਿਆ। ਲਗਾਤਾਰ ਇਹੀ ਕੰਮ ਚੱਲਿਆ। ਜੇਕਰ ਆਪਾਂ ਇਸ਼ਤਿਹਾਰਬਾਜ਼ੀ ਦੀ ਗੱਲ ਕਰਦੇ ਹਾਂ, ਇਹਨਾਂ ਨੇ ਸਾਰੀਆਂ ਸਰਕਾਰਾਂ ਨੂੰ ਜਿਹੜਾ ਉਹ ਉਸ ਚੀਜ਼ ਦੇ ਵਿੱਚੋਂ ਆਪਾਂ ਦੇਖ ਸਕਦੇ ਹਾਂ ਪਛਾੜਦਿਆਂ ਹੋਇਆਂ, ਤੁਸੀਂ ਕਿਸੇ ਵੀ ਰੂਟ ਤੇ ਜਾ ਕੇ ਦੇਖ ਸਕਦੇ ਹੋ, ਜਿੰਨਾ ਪੈਸਾ ਇਹਨਾਂ ਨੇ ਇਸ਼ਤਿਹਾਰਬਾਜ਼ੀ ਤੇ ਖਰਚ ਕੀਤਾ ਗਿਆ, ਸ਼ਾਇਦ ਹੀ ਪਹਿਲਾਂ ਵਾਲੀਆਂ ਸਰਕਾਰਾਂ ਨੇ ਖਰਚ ਕਰਿਆ ਹੋਵੇ। ਸੋ ਇਸ ਤਰੀਕੇ ਦੇ ਨਾਲ ਆਮ ਸਰਕਾਰ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਾਂ ਤੁਹਾਡੀਆਂ ਭਾਵਨਾਵਾਂ ਦੇ ਨਾਲ ਖੇਡ ਕੇ ਆਈ ਸਰਕਾਰ ਜਿਹੜੀ ਹੈ, ਉਹ ਤੁਹਾਨੂੰ ਹਰ ਖੇਤਰ ਦੇ ਵਿੱਚ ਜਿਹੜੀ ਹੈ ਉਹ ਤੁਹਾਡੇ ਨਾਲ ਦਗਾ ਕਮਾਉਂਦੀ ਹੋਈ ਨਜ਼ਰ ਆਉਂਦੀ ਹੈਗੀ ਹੈ। ਤੁਹਾਡੇ ਨਾਲ ਧੋਖਾ ਹੋਇਆ। ਅੱਜ ਸਾਰੇ ਜਿਹੜਾ ਉਹ ਇਸ ਚੀਜ਼ ਨੂੰ ਮਹਿਸੂਸ ਕਰਦੇ ਨੇ ਕਿ ਇੱਕ ਵਾਰ ਜਿਹੜਾ ਇਹ ਵਿਸ਼ਵਾਸ ਜਤਾਇਆ ਸੀਗਾ, ਉਸ ਜਤਾਏ ਵਿਸ਼ਵਾਸ ਦਾ ਜਿਹੜਾ ਹੈਗਾ ਉਹ ਉਹਦੀ।